ਪੰਜਾਬ ਦੀਆਂ ਚਾਰ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਸੱਤਾਧਿਰ ਪਾਰਟੀ ਦੀ ਝੰਡੀ ਆ। ਹਾਲੇ ਤੱਕ ਸੱਤਾਧਿਰ ਪਾਰਟੀ ਜਿਹੜੀ ਆ ਤਿੰਨ ਸੀਟਾਂ ਦੇ ਉੱਪਰ ਅੱਗੇ ਚੱਲ ਰਹੀ ਹੈ। ਸ਼ੁਰੂਆਤ ਗਿੱਦੜਬਾਹਾ ਤੋਂ ਕਰਾਂਗੇ, ਜਿੱਥੇ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਤੇ ਅਮਰਤਾ ਵੜਿੰਗ ਹੋਰਾਂ ਦਾ ਫਸਮਾ ਮੁਕਾਬਲਾ ਆ। ਵਕਾਰ ਦਾ ਸਵਾਲ ਬਣਿਆ ਹੋਇਆ ਡਿੰਪੀ ਢਿੱਲੋਂ ਹੋਰਾਂ ਦੇ ਲਈ ਤੇ ਨਾਲ ਹੀ ਨਾਲ ਅਮਰਤਾ ਵੜਿੰਗ ਹੋਰਾਂ ਦੇ ਲਈ। ਤਾਂ ਹੁਣ ਤੱਕ ਤੇ ਜਿਹੜੇ ਰੁਝਾਨ ਆਏ ਨੇ ਉਹਨਾਂ ਦੇ ਵਿੱਚ ਡਿੰਪੀ ਢਿੱਲੋਂ ਜਿਹੜੇ ਨੇ ਉਹ ਅਮਰਤਾ ਵੜਿੰਗ ਤੋਂ ਅੱਗੇ ਨਜ਼ਰ ਆ ਰਹੇ ਨੇ। ਅਮਰਤ ਹਾਲੇ ਤੱਕ ਅਮਰਤਾ ਵੜਿੰਗ ਉਹਨਾਂ ਨੂੰ ਹੁਣ ਤੱਕ ਤੇ ਰੁਝਾਨਾਂ ਦੇ ਵਿੱਚ ਅਮਰਤਾ ਵੜਿੰਗ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਪਿੱਛੇ ਨਹੀਂ ਕਰ ਸਕੇ। ਤਾਂ ਡਿੰਪੀ ਢਿੱਲੋਂ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਤਾਂ ਮਨਪ੍ਰੀਤ ਸਿੰਘ ਬਾਦਲ ਇਸ ਗੇਮ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ। ਹਾਲਾਂਕਿ ਸੋਚਿਆ ਹੀ ਜਾ ਰਿਹਾ ਸੀ ਕਿ ਜੇਕਰ ਸਭ ਤੋਂ ਵਧੇਰੇ ਵੋਟ ਬੀਜੇਪੀ ਨੂੰ ਪੰਜਾਬ ਦੀਆਂ ਨੂੰ ਚਾਰਾਂ ਸੀਟਾਂ ਤੋਂ ਕਿਤੋਂ ਮਿਲੇਗੀ ਤਾਂ ਉਹ ਗਿੱਦੜਬਾਹਾ ਦੀ ਸੀਟ ਉਹਨਾਂ ਦੇ ਵਿੱਚੋਂ ਇੱਕ ਹੋਵੇਗੀ, ਪਰ ਹੁਣ ਤੱਕ ਦੇ ਜਿਹੜੇ ਰੁਝਾਨ ਸਾਹਮਣੇ ਆਏ ਨੇ ਉਹਨਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਕਿਤੇ ਵੀ ਗੇਮ ਦੇ ਵਿੱਚ ਨਜ਼ਰ ਨਹੀਂ ਆ ਰਹੇ। ਜਿੱਥੇ ਅਮਰਤਾ ਵੜਿੰਗ, ਜਿੱਥੇ ਵੜਿੰਗ ਪਰਿਵਾਰ ਜਿਹੜਾ ਆ ਉਹ ਆਪਣੀ ਚੌਥੀ ਜਿੱਤ ਉਡੀਕ ਰਿਹਾ ਆ, ਤਾਂ ਉੱਥੇ ਹੀ ਡਿੰਪੀ ਢਿੱਲੋਂ ਜਿਹੜੀ ਆ ਉਹ ਆਪਣੀ ਪਹਿਲੀ ਜਿੱਤ ਉਡੀਕਦੇ ਨਜ਼ਰ ਆ ਰਹੇ ਨੇ। ਤਾਂ ਹੁਣ ਤੱਕ ਤੇ ਰੁਝਾਨਾਂ ਦੀ ਜੇਕਰ ਗਿੱਦੜਬਾਹਾ ਦੀ ਗੱਲ ਕਰਾਂਗੇ ਤਾਂ ਡਿੰਪੀ ਢਿੱਲੋਂ ਜਿਹੜੇ ਨੇ ਹੁਣ ਤੱਕ ਤੇ ਰੁਝਾਨਾਂ ਦੇ ਵਿੱਚ ਅੱਗੇ ਨੇ। ਤਾਂ ਉਸ ਤੋਂ ਬਾਅਦ ਚੱਬੇਵਾਲ ਦੇ ਚੱਬੇਵਾਲ ਦੇ ਵੱਲ ਆਉਣੇ ਆ, ਤਾਂ ਚੱਬੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਸ਼ਾਂਕ ਚੱਬੇਵਾਲ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਇਸ ਤੋਂ ਪਹਿਲਾਂ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ, ਤਾਂ ਸੁਪੁੱਤਰ ਨੂੰ ਟਿਕਟ ਜਿਹੜੀ ਆ ਐਮਐਲਏ ਦੀ ਦਿੱਤੀ ਜਾਂਦੀ ਆ। ਤਾਂ ਪਿਛਲੇ ਵਾਰ ਵੀ ਰਾਜਕੁਮਾਰ ਚੱਬੇਵਾਲ ਦੇ ਵੱਲੋਂ ਇਹ ਸੀਟ ਜਿਹੜੀ ਆ ਜਿੱਤੀ ਗਈ ਸੀ। ਤਾਂ ਇਸ ਵੇਲੇ ਵੱਡੇ ਫਰਕ ਦੇ ਨਾਲ ਇਸ਼ਾਂਕ ਚੱਬੇਵਾਲ ਜਿਹੜੇ ਆ ਉਹ ਅੱਗੇ ਨਜ਼ਰ ਆ ਰਹੇ ਨੇ। ਤੇ ਬਰਨਾਲਾ ਦੀ ਗੱਲ ਕਰੀਏ ਤਾਂ ਬਰਨਾਲਾ ਇੱਕੋ ਇੱਕ ਐਸੀ ਸੀਟ ਆ ਜਿੱਥੇ ਪੰਜ ਕੋਣਾ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ ਆ। ਜਿੱਥੇ ਇੱਕ ਪਾਸੇ ਗੁਰਦੀਪ ਬਾਠ ਨੇ, ਹਰਿੰਦਰ ਧਾਲੀਵਾਲ ਨੇ, ਨਾਲ ਹੀ ਨਾਲ ਕਾਲਾ ਢਿੱਲੋਂ ਨੇ। ਤਾਂ ਪਰ ਜੇਕਰ ਵਧੇਰੇ ਵੋਟਾਂ ਦੀ ਗੱਲ ਕਰੀਏ ਤਾਂ ਹਰਿੰਦਰ ਧਾਲੀਵਾਲ ਜਿਹੜੇ ਨੇ ਉਹ ਅੱਗੇ ਨੇ, ਹਰਿੰਦਰ ਧਾਲੀਵਾਲ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਤਾਂ ਇਹਨਾਂ ਤਿੰਨਾਂ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਉਹ ਹਾਲੇ ਤੱਕ ਆਮ ਆਦਮੀ ਪਾਰਟੀ ਜਿਹੜੀ ਆ ਅੱਗੇ ਆ। ਨਾਲ ਹੀ ਡੇਰਾ ਬਾਬਾ ਨਾਨਕ, ਜਿੱਥੇ ਕਿ ਨੈਕ ਟੂ ਨੈਕ ਫਾਈਟ ਆ, ਡੇਰਾ ਬਾਬਾ ਨਾਨਕ ਦੇ ਵਿੱਚ ਜਤਿੰਦਰ ਕੌਰ ਰੰਧਾਵਾ ਜਿਹੜੇ ਨੇ ਉਹ ਅੱਗੇ ਨੇ। ਗੁਰਦੀਪ ਰੰਧਾਵਾ, ਆਮ ਆਦਮੀ ਪਾਰਟੀ ਦੇ ਗੁਰਦੀਪ ਰੰਧਾਵਾ ਨੂੰ ਉਹਨਾਂ ਨੇ ਫਿਲਹਾਲ ਪਛਾੜਿਆ ਹੋਇਆ, ਜਿਹੜੇ ਹੁਣ ਤੱਕ ਤੇ ਰੁਝਾਨ ਜਿਹੜੇ ਨੇ ਉਹ ਸਾਹਮਣੇ ਆਏ ਨੇ। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਗੁਰਦੀਪ ਰੰਧਾਵਾ ਹੋਰਾਂ ਦੇ ਵੱਲੋਂ ਜਤਿੰਦਰ ਕੌਰ ਰੰਧਾਵਾ ਨੂੰ ਪਛਾੜਿਆ ਵੀ ਗਿਆ ਸੀ, ਪਰ ਉਸ ਤੋਂ ਬਾਅਦ ਫਿਰ ਜਤਿੰਦਰ ਕੌਰ ਰੰਧਾਵਾ ਜਿਹੜੇ ਨੇ ਉਹ ਅੱਗੇ ਆਏ ਨੇ। ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਰੰਧਾਵਾ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਨਜ਼ਰ ਆਏ ਕਿ ਮੈਂ ਜਿੰਨੇ ਕੰਮ ਕੀਤੇ ਨੇ ਉਸ ਦੇ ਆਧਾਰ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵੋਟ ਮੰਗ ਮੰਗਦੇ ਜਿਹੜੇ ਨਜ਼ਰ ਆਏ। ਤਾਂ ਬਰਨਾਲਾ ਦੇ ਵਿੱਚ ਇੱਕ ਵੱਡਾ ਫੈਕਟਰ ਜਿਹੜਾ ਉਹ ਗੁਰਦੀਪ ਬਾਠ ਵੱਡਾ ਫੈਕਟਰ ਹੋਣਗੇ। ਹੁਣ ਦੀ ਜੇਕਰ ਗੱਲ ਕਰੀਏ ਤਾਂ ਗੁਰਦੀਪ ਬਾਠ ਜਿਹੜੇ ਨੇ ਉਹ ਪੂਰੀ ਚੰਗੀ ਫਾਈਟ ਜਿਹੜੀ ਆ ਉਹ ਦੇ ਰਹੇ ਨੇ, ਚਾਹੇ ਉਹ ਹਰਿੰਦਰ ਧਾਲੀਵਾਲ ਹੋਣ। ਜੇ ਇਹ ਵੀ ਮੰਨਿਆ ਜਾ ਰਿਹਾ ਕਿ ਜਿੱਤ ਹਾਰ ਦਾ ਫੈਸਲਾ ਵੀ ਗੁਰਦੀਪ ਬਾਠ ਨੂੰ ਪੈਣ ਵਾਲੀਆਂ ਵੋਟਾਂ ਤੇ ਨਿਰਧਾਰਤ ਕਰੇਗਾ। ਤੇ ਗੋਬਿੰਦ ਸੰਧੂ ਜਿਹੜੇ ਨੇ ਉਹ ਵੀ ਫਾਈਟ ਦੇ ਵਿੱਚ ਨੇ। ਹਾਲਾਂਕਿ ਫਿਲਹਾਲ ਜੇਕਰ ਗੱਲ ਕਰਾਂ ਤਾਂ ਹਰਿੰਦਰ ਧਾਲੀਵਾਲ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਇਸੇ ਤਰ੍ਹਾਂ ਹੀ ਚੱਬੇਵਾਲ ਦੇ ਵਿੱਚ ਇਸ਼ਾਂਕ ਚੱਬੇਵਾਲ ਅੱਗੇ ਨੇ ਤੇ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਅੱਗੇ ਨੇ। ਭਾਵ ਜਿਹੜੀਆਂ ਪੰਜਾਬ ਦੀਆਂ ਜ਼ਿਮਨੀ ਚੋਣ ਦੀਆਂ ਚਾਰ ਸੀਟਾਂ ਨੇ, ਚਾਰਾਂ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਤਾਂ ਇੱਕ ਤੇ ਇੱਕ ਸੀਟ ਦੇ ਉੱਪਰ ਡੇਰਾ ਡੇਰਾ ਬਾਬਾ ਨਾਨਕ ਦੇ ਉੱਪਰ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਜਿਹੜੇ ਆ ਉਹ ਅੱਗੇ ਚੱਲ ਰਹੇ ਆ। ਹਾਲਾਂਕਿ ਦੇਖਿਆ ਇਹੀ ਜਾਂਦਾ ਹੈ ਕਿ ਜਾਂ ਆਖਿਆ ਵੀ ਇਹੀ ਜਾਂਦਾ ਹੈ ਕਿ ਜਿਹੜੀਆਂ ਜ਼ਿਮਨੀ ਚੋਣਾਂ ਹੁੰਦੀਆਂ ਨੇ ਉਹ ਸੱਤਾ ਧਿਰ ਦੇ ਹਿੱਸੇ ਦੇ ਵਿੱਚ ਹੁੰਦੀਆਂ ਨੇ, ਸੱਤਾ ਧਿਰ ਪਾਰਟੀ ਦੇ ਹਿੱਸੇ ਦੇ ਵਿੱਚ ਆਉਂਦੀਆਂ ਨੇ। ਤਾਂ ਐਸਾ ਹੀ ਕੁਝ ਦੇਖਣ ਨੂੰ ਜਿਹੜਾ ਹੈਗਾ ਵੀਹ ਸੌ ਚੌਵੀ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਇਹ ਅੰਤਿਮ ਨਤੀਜੇ ਨਹੀਂ ਨੇ, ਰੁਝਾਨ ਨੇ। ਜਿਹੜੇ ਰੁਝਾਨ ਸਾਹਮਣੇ ਆ ਰਹੇ ਨੇ ਉਹਨਾਂ ਦੇ ਵਿੱਚ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਅੱਗੇ ਚੱਲ ਰਹੀ ਆ। ਇੱਕ ਸੀਟ ਤੇ ਡੇਰਾ ਬਾਬਾ ਨਾਨਕ ਜਿਹੜੀ ਹੈਗੀ ਆ, ਡੇਰਾ ਬਾਬਾ ਨਾਨਕ ਦੇ ਵਿੱਚ ਉੱਥੇ ਕਾਂਗਰਸ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਉਹ ਅੱਗੇ ਚੱਲ ਰਹੀ ਆ। ਪਰ ਬੀਜੇਪੀ, ਜਿਸ ਤਰ੍ਹਾਂ ਦੇ ਨਾਲ ਸੋਚਿਆ ਜਾ ਰਿਹਾ ਸੀ ਕਿ ਬੀਜੇਪੀ ਕੁਛ ਨਾ ਕੁਛ ਇਫੈਕਟ ਕਰੇਗੀ, ਹੋ ਸਕਦਾ ਦੂਜੇ ਨੰਬਰ ਤੇ ਚਲੇ, ਪਰ ਬੀਜੇਪੀ ਜਿਹੜੀ ਹੈਗੀ ਆ ਉਹ ਕਿਤੇ ਵੀ ਨਜ਼ਰ ਨਹੀਂ ਆ ਰਹੀ। ਬਰਨਾਲਾ ਦੇ ਵਿੱਚ ਜ਼ਰੂਰ ਕੇਵਲ ਢਿੱਲੋਂ ਜਿਹੜੇ ਨੇ ਉਹ ਫਾਈਟ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਜੇਕਰ ਬਾਕੀ ਦੀਆਂ ਤਿੰਨ ਸੀਟਾਂ ਦੀ ਗੱਲ ਕਰੀਏ, ਚਾਹੇ ਗਿੱਦੜਬਾਹਾ ਦੀ ਗੱਲ ਕਰੀਏ, ਚਾਹੇ ਚੱਬੇਵਾਲ ਦੀ, ਚਾਹੇ ਡੇਰਾ ਬਾਬਾ ਨਾਨਕ ਦੀ, ਤਾਂ ਇਹਨਾਂ ਸੀਟਾਂ ਦੇ ਉੱਪਰ ਜਿਹੜੀ ਬੀਜੇਪੀ ਆ ਉਹ ਕਿਤੇ ਵੀ ਨਜ਼ਰ ਜਿਹੜੀ ਆ ਉਹ ਨਹੀਂ ਆ ਰਹੀ।